ਅੱਜ ਭਗਵਾਨਪੁਰ ਰਾਮਪੁਰ ਸੈਣੀਆਂ ਪਿੰਡ ਦੇ ਕੋਲੇ ਜਿਹੜਾ ਬਰਵਾਲਾ ਰੋਡ ਦੇ ਉੱਤੇ ਇਹ ਪੁਲ ਹੈ, ਜਿੱਥੇ ਤਕਰੀਬਨ ਤੁਸੀਂ ਇਹ ਲਾ ਲਓ ਵੀ ਇਹ ਪੁਲ ਜਿਹਦਾ ਨੁਕਸਾਨ ਵੱਧ ਹੋਇਆ ਹੋਇਆ ਸੀਗਾ, ਸਰਕਾਰ ਨੇ ਪੁਲ ਨੂੰ ਛੱਡ ਕੇ ਜਿਹੜਾ ਪੁਲ ਬਿਲਕੁਲ ਠੀਕ ਸੀਗਾ ਉਹ ਤੋੜਤਾ ਹੈ। ਤੇ ਅੱਜ ਤੁਸੀਂ ਹਾਲਾਤ ਦੇਖੋ ਇਸ ਪੁਲ ਦੇ, ਆਪ ਮੁਹਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਜਿੱਥੇ ਪੁਲ ਦੇ ਥੱਲੇੋਂ ਸਰੀਏ ਨਿਕਲੇ ਹੋਏ ਆ, ਆਪ ਰੋੜੀ ਪੱਥਰ ਪਾ ਕੇ ਇਹ ਪੁਲ ਨੂੰ ਚੱਲਦਾ ਕੀਤਾ। ਤੇ ਜਿੰਨੀ ਤਕਰੀਬਨ ਇੱਥੇ ਇੰਡਸਟਰੀ ਹੈ, ਉਹ ਸਾਰੀ ਇਸ ਪੁਲ ਦੇ ਉੱਤੇ ਹੁਣ ਡਿਪੈਂਡੈਂਟ ਹੈ ਤੇ ਕਿਸੇ ਦਾ ਵੀ ਇਹ ਰਾਹ ਦੇ ਉੱਤੇ ਧਿਆਨ ਨਹੀਂ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜੇ ਕਿਤੇ ਕੋਈ ਕੱਲ੍ਹ ਨੂੰ ਇੱਥੇ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਅੱਜ ਹਾਲਾਤ ਇਹ ਬਣ ਗਏ ਹੈ ਵੀ ਹਲਕੇ ਦੇ ਵਿੱਚ ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਸੜਕ ਤੇ ਚੜ੍ਹ ਜਾਓ, ਜਿਹੜੇ ਮਰਜ਼ੀ ਪਿੰਡ ਦੇ ਵਿੱਚ ਚਲੇ ਜਾਓ, ਸ਼ਹਿਰ 'ਚ ਚਲੇ ਜਾਓ, ਅੱਜ ਤਰਾਹੀ ਤਰਾਹੀ ਹੋਈ ਪਈ ਆ। ਲੋਕਾਂ ਦੇ ਕੋਲੇ ਕੋਈ ਰਾਹ ਨਹੀਂ ਹੈ ਪਿੰਡਾਂ ਦੇ ਵਿੱਚ ਵੜਨ ਨੂੰ। ਸੜਕਾਂ ਦੇ ਉੱਤੇ 3.5, 3.75 ਸਾਲ ਦੇ ਵਿੱਚ ਸਰਕਾਰ ਨੇ ਡੱਕੇ ਦੇ ਦੋ ਨਹੀਂ ਤੋੜੇ। ਤੇ ਗੱਲਾਂ ਜਿੱਡੀਆਂ ਮਰਜ਼ੀ ਐਮਐਲਏ ਸਾਹਿਬ ਤੋਂ ਵੱਡੀਆਂ ਵੱਡੀਆਂ ਸੁਣ ਲਓ, ਤੇ ਜੇ ਕੋਈ ਇਹੋ ਜਿਹੀ ਬਿਆਨਬਾਜ਼ੀ ਗਲਤ ਕਰਨੀ ਹੈ ਤੁਸੀਂ, ਜਿਵੇਂ ਪਿਛਲੇ ਦਿਨਾਂ 'ਚ ਦੇਖਿਆ, ਮੈਂ ਸਮਝਦਾ ਵੀ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਹੈ ਕਿਸੇ ਲੀਡਰ ਨੂੰ ਕਰਨੀ ਨਹੀਂ ਚਾਹੀਦੀ। ਤੁਸੀਂ ਇੱਕ, ਮੈਂ ਸਮਝਦਾ ਵੀ ਕੰਮ ਵੱਲ ਤੇ ਹਲਕੇ ਵੱਲ ਧਿਆਨ ਹੋਣਾ ਚਾਹੀਦਾ। ਜੇ ਸਰਕਾਰ ਨੇ ਤੁਹਾਨੂੰ ਨੁਮਾਇੰਦਾ ਬਣਾਇਆ, ਤੁਹਾਨੂੰ ਐਡਾ ਵੱਡਾ ਫਤਵਾ ਦਿੱਤਾ ਹੈ ਤੇ ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਆ ਤੇ ਸਾਰ ਲੈਣ ਵਾਲਾ ਕੋਈ ਨਹੀਂ ਹੈ। ਇਸ ਕਰਕੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਜੇ ਸਮੇਂ ਸਿਰ ਇਹ ਕੰਮ ਨਾ ਕੀਤਾ ਗਿਆ ਤੇ ਜੇ ਇੱਥੇ ਕੋਈ ਹਾਦਸਾ ਹੋ ਗਿਆ ਤਾਂ ਉਹਦਾ ਜ਼ਿੰਮੇਵਾਰ ਸਰਕਾਰ ਤੇ ਐਮਐਲਏ ਹੋਏਗਾ।